ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਵੱਲੋਂ ਪੁਰ ਹੀਰਾ ਹੁਸ਼ਿਆਰਪੁਰ, ਇਹ ਆਪਣੇ ਡੀਐਮਸੀ ਦੇ ਸਾਹਮਣੇ ਬਿਲਕੁਲ ਪਾਰਕ ਦੇ ਵਿੱਚ ਆਪਣੀ ਸੇਵਾ ਕਰਦੇ ਨੇ। ਡੇਲੀ ਆਉਂਦੇ ਨੇ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ, ਠੀਕ ਹੈ ਜੀ। ਤੇ ਕੜੀ ਚਾਵਲ ਦਾ ਲੰਗਰ ਡੇਲੀ ਹੀ ਲੱਗਦਾ ਇਹਨਾਂ ਦਾ, ਠੀਕ ਹੈ ਜੀ।
ਅਲੱਗ ਅਲੱਗ
ਸਰ, ਅੱਛਾ, ਡੇਲੀ ਅਲੱਗ ਅਲੱਗ ਹੈ ਜੀ ਇਹਨਾਂ ਦੀ। ਤੇ ਸਰ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤਾਂ ਸਰ ਕਿਸ ਨੰਬਰ ਤੇ ਕੰਟੈਕਟ ਕਰ ਸਕਦਾ, ਕਿਸੇ ਨੇ ਸੇਵਾ ਦੇਣੀ ਹੋਵੇ?
143 35 125 ਤੇ ਕਰ ਸਕਦੇ।
ਠੀਕ ਹੈ ਜੀ।
ਬਰਾੜ ਸਾਹਿਬ ਦੀ ਬਰਾੜ ਸਾਹਿਬ ਦਾ ਨੰਬਰ ਵੀ ਕਰ ਸਕਦੇ ਜੋ ਇੱਥੇ ਮੇਨ ਮੈਨੇਜਮੈਂਟ ਕਰਦੇ।
ਠੀਕ ਹੈ ਜੀ। ਠੀਕ ਹੈ। ਤੇ ਸਰ, ਜਿਹੜਾ ਤੁਸੀਂ ਆਪਣੇ ਹਸਪੀਟਲ ਦੀ ਗੱਲ ਕਰ ਰਹੇ ਸੀਗੇ, ਇਸ 'ਚ ਮਤਲਬ ਕਿ ਜਿਹੜੇ ਇਲਾਜ ਹੁੰਦੇ, ਫ੍ਰੀ ਇਲਾਜ ਹੁੰਦੇ ਨੇ?
ਹਾਂਜੀ, ਸਭ ਕੁਛ ਫ੍ਰੀ, ਟੈਸਟ ਫ੍ਰੀ ਜੀ, ਦਵਾਈਆਂ ਫ੍ਰੀ, ਇਲਾਜ।
ਠੀਕ ਹੈ। ਜੇ ਕਿਸੇ ਨੇ ਪ੍ਰੋਪਰ ਆਉਣਾ ਹੋਵੇ ਤਾਂ ਇੱਕ ਐਡਰੈਸ?
ਆ ਸਕਦੇ, ਸਵੇਰੇ 10 ਵਜੇ ਤੋਂ ਲੱਗ ਕੇ ਟੋਕਨ ਲੱਗ ਜਾਂਦੇ ਆ ਜੀ।
ਠੀਕ ਹੈ।
ਹਾਂਜੀ, ਟੈਸਟ ਸ਼ਾਮ ਤੱਕ ਰਿਪੋਰਟਾਂ ਦੇ ਕੇ ਦਵਾਈਆਂ ਉਸ ਹਿਸਾਬ ਨਾਲ।
ਠੀਕ ਹੈ ਜੀ।
ਇਸ ਨੰਬਰ ਤੇ ਕਰ ਦੂੰਗਾ ਜੀ, ਮੇਲ ਪਾਉਣੀ ਹੁੰਦਾ।
ਸਰ, ਨੰਬਰ ਇਹਨਾਂ ਦਾ 9914335125। ਜੇ ਕਿਸੇ ਮੇਰੇ ਵੀਰ ਨੇ ਕੋਈ ਸੇਵਾ ਦੇਣਾ ਚਾਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਹੋਵੇ ਤਾਂ ਇਸ ਨੰਬਰ 'ਤੇ ਜ਼ਰੂਰ ਕੰਟੈਕਟ ਕਰ ਸਕਦਾ ਹੈ। ਗੁਰੂ ਰਾਮਦਾਸ ਜੀ ਲੰਗਰ ਸੇਵਾ, ਪੁਰ ਹੀਰਾ, ਹੁਸ਼ਿਆਰਪੁਰ। ਕਹਿੰਦੇ ਨੇ ਦੁਨੀਆ 'ਚ ਜੇ ਆਪਾਂ ਸੇਵਾ ਕਰੀਏ ਤਾਂ ਸੇਵਾ ਦਾ ਬਹੁਤ ਵੱਡਾ ਦਾਨ ਪੁੰਨ ਹੈ, ਠੀਕ ਹੈ ਜੀ। ਇਹ ਨੇ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੁਰ ਹਿਰਨ ਹੁਸ਼ਿਆਰਪੁਰ ਤੋਂ। ਇਹ ਡੇਲੀ ਸੇਵਾ ਆਪਣੀ ਕਰਦੇ ਨੇ ਜੀ, ਡੀਐਮਸੀ ਦੇ ਸਾਹਮਣੇ ਆ ਕੇ ਲੰਗਰ ਦੀ ਸੇਵਾ। ਅੱਜ ਲੈ ਕੇ ਆਏ ਨੇ ਆਪਣੇ ਕੜੀ ਦੇ ਨਾਲ ਚਾਵਲ ਹੈ ਜੀ।